ਮਾਝ ਮਹੱਲਾ ਪੰਜਵਾਂ। ਵਿਸਰ ਨਾਹੀ ਇਹ ਵਡ ਦਾਤੇ,
ਜੋ ਏਡੇ ਵੱਡੇ ਦਾਤੇ ਪਰਮੇਸ਼ਰ, ਜਿਹਦੇ ਵੱਡਾ ਕੋਈ ਦਾਤਾ ਨਹੀਂ ਹੈ, ਵੱਡਾ ਦਾਤਾ ਤੈਨੂੰ ਤੁਮਾਏ, ਐਡੇ ਵੱਡੇ ਦਾਤੇ ਪਰਮੇਸ਼ਰ ਸਾਨੂੰ ਭੁੱਲਣਾ।
ਕਰ ਕਿਰਪਾ ਭਗਤਨ ਸੰਗ ਰਾਤੇ,
ਕਿਰਪਾ ਕਰੋ ਮਹਾਰਾਜ, ਆਪਦੇ ਭਗਤਾਂ ਨਾਲ ਆਪ ਰੰਗੇ ਹੋ, ਪਿਆਰ ਕਰਦੇ ਹੋ।
ਦਿਨ ਰਹਿਣ ਜਿਉ ਤੁਧ ਧਿਆਈ,
ਐਸੀ ਕਿਰਪਾ ਕਰੋ ਮਹਾਰਾਜ, ਰਾਤ ਨੂੰ ਜਿਵੇਂ ਤੈਨੂੰ ਧਿਆਉਂਦੇ ਦੀ ਅਸੀਂ ਬਖਸ਼ੀ ਕਰ ਸਾਡੇ ਤੇ।
ਇਹੋ ਦਾਨ ਮੋਹ ਕਰਨਾ ਜੀ।
ਅਸੀਂ ਹੋਰ ਦਾਨਾਂ ਦੇ ਥਾਂ ਇਹੋ ਦਾਨ ਮੰਗਦੇ ਹਾਂ, ਸਾਨੂੰ ਇਹ ਮਹਾਰਾਜ ਦਾਨ ਦੇਣਾ ਕਰੋ, ਆਪੇ ਨਹੀਂ ਅਸੀਂ ਪ੍ਰਾਪਤ ਕਰ ਸਕਦੇ।
ਮਾਟੀ ਅੰਧੀ ਸੁਰਤ ਸਮਾਈ,
ਇਹ ਦੇਹ ਜਿਹੜੀ ਹੈ ਤਾਂ ਦੇਹ ਦੀ ਮਿੱਟੀ ਪੰਜਾਂ ਤੱਤ ਦੀ ਅੰਧੀ ਹੈ, ਅਗਿਆਤ ਹੈ। ਇਹਦੇ ਵਿੱਚ ਮਹਾਰਾਜ ਪੰਜਾਂ ਤੱਤ ਦੀ ਮਿੱਟੀ ਇਹਦੀ ਜੜ ਸੀ, ਅਗਿਆਤ ਸੀ। ਇਹਦੇ ਵਿੱਚ ਆਪ ਨੇ ਸੁਰਤ ਆਪ ਦੀ ਜੋਤ ਹੈ ਨਾ ਜਿਹੜੀ ਗਿਆਤ, ਉਹ ਸਮਾਪਤੀ ਤਾਂ ਅੱਖਾਂ ਵੇਖਦੀਆਂ, ਕੰਨ ਸੁਣਦੇ ਆ, ਰਸਨਾ ਰਸ ਲੈਂਦੀ ਹੈ, ਵਾਕ ਇੰਦਰੀਆ ਬੋਲਦਾ, ਹੱਥ ਪਕੜਦੇ ਆ, ਪੈਰ ਤੁਰਦੇ ਆ। ਉਹ ਤੇਰੀ ਸੁਰਤ ਜਿਹੜੀ ਗਿਆਤ ਹੈ, ਉਹਦੇ ਨਾਲ ਹੀ ਉਹ ਮਿੱਟੀ ਜਿਹੜੀ ਸੀ ਸੱਤਾ ਸੀ, ਅੰਧੀ ਅਗਿਆਤ, ਉਹਦੇ ਕਰਕੇ ਸਾਰਾ ਗਿਆਨ ਉਸ ਮਿੱਟੀ 'ਚ ਹੋਇਆ ਪੰਜਾਂ ਤੱਤਾਂ ਦੀ।
ਭਲੀਆਂ
ਇਹ ਬਾਦਸ਼ਾਹ ਤੁਹਾਨੂੰ ਅਸੀਂ ਤਾਂ ਮੋਹ ਦਿੱਤਾ, ਭਲੀਆਂ ਜਗ੍ਹਾ ਭੂਮਿਕਾ ਸੁਰ ਇੱਛਾ ਸੁਰ ਚਾਰਨਾ ਕਵੀ ਨਾਨਕ ਆਦਿਕ ਇਹ ਭੂਮਿਕਾ ਵਿੱਚ ਸੋਹਣੀਆਂ ਜਗ੍ਹਾ ਦਿੱਤੀਆਂ ਹਨ।
ਅਨੰਦ ਬਿਨੋਦ ਤੇਜ ਤਮਾਸੇ,
ਅਨੰਦ ਵਿਨੋਦ ਹੋਇਆ ਮਨ ਦਾ ਕੌਤਕਾਂ ਵਾਲੇ ਪਰਮੇਸ਼ਰ, ਤੇਰੇ ਤਮਾਸ਼ਾ ਰਚਿਆ ਹੋਇਆ ਤੇ ਅਸੰਗ ਕੌਤਕ ਹੈ ਆਪਦੇ ਅਨੰਦ ਵਿਨੋਦ।
ਤੇਜ ਤਮਾਸੇ,
ਜਿਹੜਾ ਸਰਵਣ ਕਰਨਾ ਇਹਦਾ ਕਰਕੇ ਆਨੰਦ, ਸਰਵਣ ਦਾ ਆਨੰਦ ਹੁੰਦਾ ਹੈ, ਅਤੇ ਹੋਰ ਜਿਹੜਾ ਮੰਨਣ ਕਰਨਾ ਹੈ ਇਹ ਵਿਨੋਦ ਦਰਸ਼ਨ ਦਾ ਆਨੰਦ ਪ੍ਰਾਪਤ ਹੁੰਦਾ ਹੈ, ਅਤੇ ਹੋਰ ਜਿਹੜਾ ਨਿਧਿਆਸਨ ਕਰਨਾ ਹੈ ਇਹ ਹੋਰ ਅਚਰਜ ਤੇਜ ਕੌਤਕਾਂ ਵਾਲੇ ਉਹਦੇ ਵਿੱਚ ਤਮਾਸ਼ਾ ਵੀ ਜਗਤ ਭਾਸ ਆਉਂਦਾ ਹੈ।
ਤੁਧ ਭਾਵੈ ਸੋ ਹੋਣਾ ਜੀ,
ਜੋ ਆਪ ਨੂੰ ਭਾਉਂਦਾ ਸੀ ਪਿੱਛੇ ਹੁੰਦਾ ਸੀ, ਹੁਣ ਹੁੰਦਾ, ਅੱਗੇ ਨੂੰ ਉਹੀ ਮਾੜਾ ਹੋਣਾ ਵਰਤਣਾ ਜੀ।
ਜਿਸ ਦਾ ਦਿੱਤਾ ਸਭ ਕੁਛ ਲੈਣਾ,
ਜਿਸ ਆਪ ਦਾ ਦਿੱਤਾ ਹੋਇਆ ਮਹਾਰਾਜ ਸਭ ਕੁਝ ਪਦਾਰਥ ਜਿੰਨੇ ਜੀਵ ਜੰਤਰ ਨੇ ਲੈਣਾ ਕੀਤਾ ਅਸੀਂ ਲੈਣਾ ਹੈ।
ਸੱਤੀ ਅੰਮ੍ਰਿਤ ਭੋਜਨ ਖਾਣਾ,
36 ਪ੍ਰਕਾਰ ਦੇ ਅੰਮ੍ਰਿਤ ਵੀ ਭੋਜਨ ਖਾਣ ਵਾਸਤੇ ਦਿੱਤੇ ਹੈ। 36 ਅੰਮ੍ਰਿਤ ਭਾਵ ਇੱਕ ਜਿਹੜਾ ਪ੍ਰੇਮ ਲਾਤੇ ਉਹ ਅਨੇਕ ਪ੍ਰਕਾਰ ਦੇ ਭੋਜਨ ਹੈ ਸਾਨੂੰ ਦਿੱਤੇ ਤੁਸੀਂ। ਜਿਵੇਂ ਭਾਈ ਮਰਦਾਨੇ ਨੂੰ ਜਦੋਂ ਮਹਾਰਾਜ ਸਾਹਿਬ ਲੈ ਕੇ ਗਏ ਏਮਨਾਬਾਦ, 17 ਦਿਨ ਮਹਾਰਾਜ ਸੁਲਤਾਨਪੁਰ ਤੋਂ ਤੁਰੇ ਗਏ, ਰਸਤੇ ਵਿੱਚ ਉੱਥੇ ਜਾ ਕੇ ਜੋ ਟਿਕੇ ਭਾਈ ਲਾਲੋ ਦੇ, ਤੇ ਭਾਈ ਲਾਲੋ ਨੇ ਮਹਾਰਾਜ ਸਾਹਿਬ ਜੀ ਕਿਰਪਾ ਕਰਕੇ ਬਖਸ਼ੀ ਕੀਤੀ। ਭਾਈ ਲਾਲੋ ਨੂੰ ਪ੍ਰਸਾਦਾ ਲਿਆ ਕੇ ਕੋਹੜੇ ਦਾ ਪ੍ਰਸਾਦਾ ਸੀ ਤੇ ਸਰ੍ਹੋਂ ਦਾ ਸਾਗ ਸੀ ਅੱਗੇ ਰੱਖਿਆ। ਭਾਈ ਮਰਦਾਨੇ ਦੇ ਅੰਦਰ ਕੁਝ ਖਿਆਲ ਵਰਤਿਆ ਵੀ 17 ਦਿਨ ਤੁਰੇ ਆਏ, ਹੁਣ ਕੋਹੜੇ ਦਾ ਪ੍ਰਸਾਦਾ ਲਿਆ ਕੇ ਰੱਖਿਆ ਤੇ ਸਰ੍ਹੋਂ ਦਾ ਸਾਗ ਹੀ ਹੈ, ਕੋਈ ਚੰਗਾ ਚੋਖਾ ਨਹੀਂ ਅਸੀਂ ਦਿੱਤਾ। ਮਹਾਰਾਜ ਕਹਿੰਦੇ ਮਰਦਾਨੇ ਜਦੋਂ ਛਕੇਗਾ ਉਦੋਂ ਜਾਣੇ। ਜਦੋਂ ਭਾਈ ਮਰਦਾਨੇ ਨੇ ਗਰਾਹੀ ਪਾਈ, ਸਾਰੇ ਮਿੱਠੇ ਜਿੰਨੇ ਸਵਾਦ ਸੀ ਭੋਜਨ ਉਸ ਗਰਾਹੀ ਚ ਆਏ।
ਦੂਜੀ ਜਦੋਂ ਗਰਾਹੀ ਪਾਈ ਸਲੂਣੇ ਸਵਾਦ ਆਵੇ, ਫਿਰ ਜਦੋਂ ਤੀਜੀ ਪਾਈ ਤੇ ਉਹਦੇ ਖੱਟ ਮਿੱਠੇ ਸਵਾਦ ਆਵੇ। ਮਹਾਰਾਜ ਕਹਿੰਦੇ ਬਸ ਮਰਦਾਨੇ ਕੋਈ ਤੇ ਭੋਜਨ ਛਕਿਆ। ਮਰਦਾਨਾ ਕਹਿੰਦਾ ਸ੍ਰੀ ਗੁਰੂ ਤੁਮਰੀ ਕੁਦਰਤਾਂ ਤੁਮ ਹੀ ਤੁਮ ਹੀ ਕੋ ਬੰਦਾ। ਉਹ ਮਹਾਰਾਜ ਤੁਸੀਂ ਮੈਂ ਕੋਹਲੇ ਦੇ ਪ੍ਰਸਾਦੇ ਵਿੱਚੋਂ ਸਾਰੇ ਅੰਮ੍ਰਿਤ ਰਸ ਭਰ ਕੇ ਵਿਖਾ ਦਿੱਤੇ। ਕਿਵੇਂ ਮਹਾਰਾਜ ਸਾਹਿਬ ਜੀ ਮਲਕ ਭਾਗੋ ਦੇ ਕੀੜਿਆਂ ਤੋਂ ਖੂਨ ਕੱਢ ਕੇ ਵਿਖਾਇਆ ਸੀ, ਉਹਦੇ ਤੋਂ ਦੁੱਧ ਕੱਢ ਕੇ ਵਿਖਾਇਆ ਸੀ। ਇਹ ਮਹਾਰਾਜ ਸਾਹਿਬ ਜੀ ਦਾ ਮੌਜ ਹੈ ਕੌਤਕ ਹਨ।
ਛੱਤੀ ਅੰਮ੍ਰਿਤ ਭੋਜਨ ਖਾਣਾ।
ਉਹ 36 ਪ੍ਰਕਾਰ ਦੇ ਅੰਮ੍ਰਿਤ ਵੀ ਭੋਜਨ ਸੱਚੇ ਪਾਤਸ਼ਾਹ ਖਾਣ ਨੂੰ ਤਾਂ ਦਿੱਤੇ ਆ ਸਾਨੂੰ।
ਸੇਜ ਸੁਖਾਲੀ ਸੀਤਲ ਪਵਨ।
ਸਾਨੂੰ ਬਰਾਜਣ ਵਾਸਤੇ ਸੇਜਾਂ ਦਿੱਤੀਆਂ ਹਨ, ਪਲੰਘ ਦਿੱਤੇ ਹਨ ਤੇ ਠੰਡੀਆਂ ਪੌਣਾਂ ਦਿੱਤੀਆਂ ਗਰਮੀ ਦੇ ਵਿੱਚ ਕਿਉਂ।
ਸਹਿਜ ਕੇਲ ਰੰਗ ਕਰਨਾ ਜੀ।
ਸਹਿਜੇ ਮਹਾਰਾਜ ਕੇਲ ਖੇਲਾਂ ਕਰਦੇ ਆ, ਰੰਗ ਆਨੰਦ ਮਾਣਨਾ ਕਰਦੇ ਆ। ਇਹ ਤੁਹਾਡੀ ਕਿਰਪਾ ਹੀ ਹੈ ਨਾ ਸਾਰੇ ਸਾਨੂੰ ਸੁੱਖ ਦਿੱਤੇ ਆ ਜਿਹੜੇ।
ਸਾ ਬੁੱਧ ਦੀਜੈ ਜਿਤ ਵਿਸਰਹਿ ਨਾਹੀ।
ਹੁਣ ਸਾਡੇ ਤੇ ਕਿਰਪਾ ਕਰੋ ਜਿੱਥੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ, ਉਹ ਸਾਨੂੰ ਬੁੱਧੀ ਦਿਓ ਜਿਸ ਅਕਲ ਨਾਲ ਤੂੰ ਕਦੇ ਭੁੱਲੇ ਨਾ। ਇਹੋ ਜਿਹੀ ਅਕਲ ਦਿਓ ਸੱਚੇ ਪਾਤਸ਼ਾਹ ਸਾਨੂੰ, ਇਹੋ ਜਿਹੀ ਅਕਲ ਨਾਲ ਦੇ ਤੈਨੂੰ ਵਿਸਾਰੀ ਰੱਖੀਏ ਹਰ ਵਕਤ।
ਸਾ ਮਤ ਦੀਜੈ ਜਿਤ ਤੁਧ ਧਿਆਈ।
ਉਹ ਸਾਨੂੰ ਮੱਤ ਸਿੱਖਿਆ ਦਿਓ, ਜੇ ਸਿੱਖਿਆ ਕਰਕੇ ਆਪ ਨੂੰ ਧਿਆਉਂਦੇ ਹੋਈਏ ਕਿਸੇ ਤੋਂ ਫੇਰ ਕਰਦੇ।
ਸਾ ਬੁੱਧ ਦੀਜੈ ਜਿਸ ਦਾ ਦਿੱਤਾ ਸਭ ਕੁਛ ਲੈਣਾ। ਛੱਤੀ ਅੰਮ੍ਰਿਤ ਭੋਜਨ ਖਾਣਾ।
36 ਪ੍ਰਕਾਰ ਦਾ ਭੋਜਨ ਅੰਮ੍ਰਿਤ ਰੂਪ ਜਿਹੜਾ ਪ੍ਰੇਮ ਹੈ ਉਹ ਖਾਣਾ ਕਰਦੇ ਹਾਂ।
ਸੇਜ ਸੁਖਾਲੀ ਸੀਤਲ ਪਵਨ।
ਅੰਤःਕਰਨ ਦਿੱਤੀ ਸੋਭਾ ਸੁਖਵਾਈ ਦਿੱਤੀ ਹੈ। ਉਹ ਸੀਤਲ ਠੰਡੇ ਪਾਉਣ ਸਵਾਸ ਸਿਮਰਨ ਵਾਲੇ ਠੰਡ ਵਾਲੇ ਸੱਚੇ ਪਾਤਸ਼ਾਹ ਸਵਾਸ ਸਵਾਸ ਹਰ ਪਤਾਲ ਇਹ ਠੰਡੀ ਪੌਣ ਦਿੱਤੀ ਹੈ।
ਸਹਿਜ ਕੇਲ ਰੰਗ ਕਰਨਾ ਜੀ।
ਅਤੇ ਸਹਿਜੇ ਕੇਲ ਸਰਵਣਾਨੰਦ ਤੇ ਮੰਨਣ ਦਾ ਆਨੰਦ, ਨਿਧਿਆਸਨ ਦਾ ਆਨੰਦ, ਇਹ ਕੁੜੀ ਦਾ ਖੇਲਾਂ ਕਰਦੇ ਹਨ।
ਸਾ ਬੁੱਧ ਦੀਜੈ ਜਿਤ ਵਿਸਰਹਿ ਨਾਹੀ।
ਉਹ ਸਾਨੂੰ ਮਹਾਰਾਜ ਅਕਲ ਦਿਓ ਜਿਸ ਕਰਕੇ ਆਪ ਭੁੱਲੇ ਨਾ।
ਸਾ ਮਤ ਦੀਜੈ ਜਿਤ ਤੁਧ ਧਿਆਈ।
ਸਾ ਉਹ ਸਿੱਖਿਆ ਸਾਨੂੰ ਦਿਓ ਜਿਸ ਕਰਕੇ ਆਪ ਨੂੰ ਧਿਆਉਂਦੇ ਰਹੀਏ।
ਸਾਸ ਸਾਸ ਤੇਰੇ ਗੁਣ ਗਾਵਣ।
ਗੁਣਾਂ ਵਾਲਾ ਆਉਂਦੇ ਜਾਂਦੇ ਸਵਾਸ ਨੂੰ ਸਰਬ ਪ੍ਰਕਾਰ ਦੇ ਗੁਣਾਂ ਨੂੰ ਗਾਉਂਦੇ ਰਹੀਏ।
ਏਕ ਨਾਨਕ ਗੁਰ ਚਰਨਾਂ ਜੀ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਹੋਏ ਅਕਾਲ ਪੁਰਖ ਗੁਰੂ ਜੀ ਆਪਦੇ ਚਰਨਾਂ ਦੀ ਉਹ ਟੇਕ ਹੈ।
ਮਾਝ ਮਹੱਲਾ ਪੰਜਵਾਂ। ਸਿਫਤ ਸਾਲਾਹਣ ਤੇਰਾ ਹੁਕਮ ਰਜਾਈ।
ਦੁਨੀਆ ਦੇ ਲੋਕ ਕੋਈ ਕਹਿੰਦਾ ਜਪ ਕਰਨਾ ਚਾਹੀਦਾ ਹੈ, ਕੋਈ ਕਹਿੰਦਾ ਤਪ ਕਰਨਾ ਚਾਹੀਦਾ ਹੈ, ਅਤੇ ਕੋਈ ਕਹਿੰਦਾ ਜੋਗ ਕਮਾਉਣਾ ਚਾਹੀਦਾ ਹੈ, ਕੋਈ ਕਹਿੰਦਾ ਧੂਣੀਆਂ ਪਾਉਣੀਆਂ ਚਾਹੀਦੀਆਂ, ਕੋਈ ਕਹਿੰਦਾ ਛਿਲੇ ਕਰਨੇ ਚਾਹੀਦੇ ਹੈ, ਕੋਈ ਕਹਿੰਦਾ ਨਿਰਾਹਾਰੀ ਹੋਣਾ ਚਾਹੀਦਾ ਹੈ। ਇਹ ਮੇਰੇ ਵਾਹਿਗੁਰੂ ਦੁਨੀਆ ਦੇ ਕਾਰਨ ਵਾਸਤੇ
ਸਿਫਤ ਸਾਲਾਹਣ ਤੇਰਾ ਹੁਕਮ ਰਜਾਈ।
ਉਹ ਰਜਾਈ ਹੁਕਮ ਚਲਾਉਣ ਵਾਲੇ ਪਰਮੇਸ਼ਰ ਰਜਾਕਾਰ, ਉਹ ਤੇਰੀ ਸਿਫਤ ਜਿਹੜੀ ਕਰਨੀ ਹੈ ਨਾ, ਭਗਤੀ ਕਰਨੀ ਹੈ ਜਿਹੜੀ, ਉਹ ਸਲਾਹਣ ਰਲ ਕੇ ਕੀਰਤਨ ਕਰਨਾ ਤੇਰਾ ਹੁਕਮ ਤਾਂ ਇਹ ਹੈ ਸੱਚੇ ਪਾਤਸ਼ਾਹ। ਸਾਰਿਆਂ ਜੀਆਂ ਦੀ ਚਹਾਂ ਜੁਗਾਂ ਦੇ ਬੱਚਿਆਂ ਨੂੰ ਮਿਲਣ ਵਾਸਤੇ ਆਪਦਾ ਹੁਕਮ ਤਾਂ ਇਹ ਪਰਮੇਸ਼ਰ ਆਗਿਆ ਚਲਾਉਣ ਵਾਲੇ, ਇਹ ਹੁਕਮ ਹੈ ਆਪਦਾ, ਜਿਹੜੇ ਹੁਕਮ ਮੰਨਦੇ ਨਿਹਾਲ ਹੋ ਜਾਂਦੇ ਹਨ।
ਸੋ ਗਿਆਨ ਧਿਆਨ ਜੋ ਤੁਧ ਭਾਈ।
ਹੇ ਮਹਾਰਾਜ, ਤੁਸੀਂ ਗਿਆਨ ਧਿਆਨ ਨਹੀਂ ਤੁਸੀਂ ਗ੍ਰਹਿਣ ਕਰਦੇ, ਉਹ ਨਿਰਗੁਣ ਦਾ ਗਿਆਨ ਹੈ, ਉਹ ਸਰਗੁਣ ਦਾ ਧਿਆਨ ਹੈ ਜਿਹੜਾ ਤੈਨੂੰ ਸੱਚੇ ਪਾਤਸ਼ਾਹ ਭਾ ਜਾਵੇ।
ਸੋਈ ਜਪ ਜੋ ਪ੍ਰਭ ਜੀਉ ਭਾਵੈ।
ਉਹ ਜਾਪ ਹੈ ਵਾਹਿਗੁਰੂ ਮੰਤਰ ਦਾ ਜੋ ਪ੍ਰਭੂ ਤੈਨੂੰ ਭਾਉਂਦਾ ਹੈ।
ਭਾਣੈ ਪੂਰ ਗਿਆਨਾ ਜੀ।
ਜਿਹੜਾ ਤੇਰਾ ਭਾਣਾ ਮੰਨਣਾ ਪੂਰਨ ਗਿਆਨ ਹੈ, ਰਜਾ ਵਿੱਚ ਚੱਲਣਾ ਜਿਹੜਾ ਉਹਦਾ ਗਿਆਨ ਅਧੂਰਾ ਹੈ। ਜਿਹੜਾ ਭਾਣਾ ਮੰਨਣਾ ਉਹਦਾ ਜਿਵੇਂ ਵਸ਼ਿਸ਼ਟ ਮੁਨੀ ਦੇ 100 ਪੁੱਤਰ ਵਿਸ਼ਵਾਮਿੱਤਰ ਨੇ ਮਾਰਤਾ ਸੀ ਤੇ ਬਿਆਸਾ ਚ ਫਾਹੀ ਪਾ ਕੇ ਡੁੱਬਣ ਲੱਗਾ ਸੀ, ਉਹ ਕੱਚਾ ਗਿਆਨ ਹੈ। ਤੇ ਜਿਹੜਾ ਤੇਰੇ ਭਾਣੇ ਨੂੰ ਮੰਨਣਾ, ਰਜਾ ਵਿੱਚ ਚੱਲਣਾ ਹੈ, ਇਹ ਪੂਰਨ ਗਿਆਨ ਹੈ ਜੀ।
ਅੰਮ੍ਰਿਤ ਨਾਮ ਤੇਰਾ ਸੋਈ ਗਾਵੈ।
ਜੇ ਉਹ ਵਾਹਿਗੁਰੂ ਅੰਮ੍ਰਿਤ ਕਰਨ ਵਾਲਾ ਆਪਦਾ ਨਾਮ ਜੋ ਹੈ ਇਸ ਨੂੰ ਉਹ ਗਾ ਸਕਦਾ ਹੈ।
ਜੋ ਸਾਹਿਬ ਤੇਰੇ ਮਨ ਭਾਵੈ।
ਜੋ ਸਾਹਿਬ ਸੱਚੇ ਪਾਤਸ਼ਾਹ ਆਪਦੇ ਮਨ 'ਚ ਭਾਉਂਦਾ ਚੰਗਾ ਲੱਗਦਾ ਹੈ।
ਤੂੰ ਸੰਤਨ ਕਾ ਸੰਤ ਤੁਮਾਰੇ।
ਤੂੰ ਆਪਦੇ ਪਿਆਰਿਆਂ ਸੰਤਾਂ ਦਾ ਪਿਆਰਾ ਹੈ, ਤੇਰੇ ਸੰਤ ਪਿਆਰੇ ਹਨ।
ਸੰਤ ਸਾਹਿਬ ਮਨ ਮਾਨਾ ਜੀ।
ਇਹ ਮਹਾਰਾਜ ਸਾਹਿਬ ਸੰਤਾਂ ਨੇ ਤੇਰਾ ਮਨ ਮੰਨਿਆ, ਸੰਤਾਂ ਦਾ ਸਾਹਿਬ ਤੇਰੇ 'ਚ ਮਨ ਮੰਨਿਆ ਹੋਇਆ ਜੀ।
ਤੂੰ ਸੰਤਨ ਕੀ ਕਰੈ ਪ੍ਰਤਪਾਲਾ।
ਇਹ ਅੰਤਰਜਾਮੀ ਤੋਂ ਆਪਦੇ ਪਿਆਰਿਆਂ ਦੀ ਪ੍ਰਤਿਪਾਲਾ ਕਰਦਾ ਹੈ।
ਸੰਤ ਖੇਲੈ ਤੁਮ ਸੰਗ ਗੋਪਾਲਾ।
ਹੇ ਪ੍ਰਿਥਵੀ ਦੇ ਪਾਲਕ ਸੰਤ ਭਗਤ ਤੇਰੇ ਨਾਲ ਪ੍ਰੇਮ ਦੀ ਖੇਲ ਜੋ ਤਾਂ ਪ੍ਰੇਮ ਖੇਲਣ ਕਾ ਚਾਹ ਸੋ ਕਰੀ ਜਨੀ ਮੇਰੀ ਆਲ ਨੂੰ ਖੇਲਦੇ ਹਨ।
ਆਪਣੇ ਸੰਤ ਤੁਮ ਖਰੇ ਪਿਆਰੇ।
ਆਪ ਦੇ ਜਿਹੜੇ ਪਿਆਰੇ ਲਿਵ ਵਾਲੇ ਸੰਤ ਹੈ, ਉਹ ਤੈਨੂੰ ਅਤਿਅੰਤ ਹੀ ਪਿਆਰੇ ਹਨ।
ਤੂੰ ਸੰਤਨ ਕੇ ਪ੍ਰਾਨਾ ਜੀ।
ਹੇ ਮਹਾਰਾਜ, ਤੂੰ ਸੰਤਾਂ ਦੇ ਪ੍ਰਾਣ ਹੈ। ਇਹ ਆਖਾ ਜੀਆ ਵਿਛੜੇ ਮਰ ਜਾ, ਵਿਛੜ ਦਾ ਮਰ ਜਾਣਾ ਸਮਝਦੇ ਹਨ। ਇਹ ਸੰਤਾਂ ਦੇ ਪ੍ਰਾਣ ਰੂਪ ਤੋਂ ਆਪ ਹੈ।
ਉਨ ਸੰਤਨ ਕੈ ਮੇਰਾ ਮਨ ਕੁਰਬਾਨੋ।
ਉਹਨਾਂ ਸੰਤਾਂ ਭਗਤਾਂ ਤੋਂ ਸਾਡਾ ਮਨ ਕੁਰਬਾਨ ਬਲਿਹਾਰ ਜਾਂਦਾ ਹੈ।
ਜਿਨ ਤੂੰ ਜਾਤਾ ਜੋ ਤੁਧ ਮਨ ਭਾਨੋ।
ਜਿਨ੍ਹਾਂ ਨੇ ਸੱਚੇ ਪਾਤਸ਼ਾਹ ਤੇਰੇ ਸਰੂਪ ਨੂੰ ਜਾਣ ਲਿਆ ਸਰਬ ਵਿਆਪਕ, ਅਤੇ ਜੋ ਆਪਦੇ ਮਨ 'ਚ ਧਾਰਦੇ ਹਨ ਭਾਣੇ ਨੂੰ ਮੰਨਣ ਵਾਲੇ,
ਤਿਨ ਕੈ ਸੰਗ ਸਦਾ ਸੁਖ ਪਾਇਆ।
ਉਹਨਾਂ ਪਿਆਰਿਆਂ ਦੀ ਸੰਗਤ ਕਰਕੇ ਜਿਸ ਕਿਸੇ ਨੂੰ ਸੁਖ ਪਾਇਆ, ਸਦਾ ਰਹਿਣ ਵਾਲਾ ਸੁਖ ਜੋ ਕਦੇ ਨਾਸ ਨਾ ਹੋਵੇ, ਅਵਿਨਾਸ਼ੀ ਸੁਖ ਉਹਨਾਂ ਦੀ ਸੰਗਤ ਕਰਕੇ ਪਾਇਆ ਜਿਸ ਕਿਸੇ ਨੂੰ ਪਾਇਆ ਹੈ। ਥੋੜਾ ਜਿਹਾ ਕਪੂਰ ਸਿੰਘ ਜੀ ਆਣ ਕੇ
ਨਾਨਕ ਤ੍ਰਿਪਤ ਆਧਾਨਾ ਜੀ।
ਹਰੀ ਦੇ ਰਸ ਵਿੱਚੋਂ ਸਤਿਗੁਰੂ ਜੀ ਕਹਿੰਦੇ ਆਤਮ ਤ੍ਰਿਪਤੀ ਕਰਕੇ ਮਨ ਰੱਜ ਜਾਂਦਾ ਹੈ। ਬ੍ਰਹਮ ਲੋਕ ਆਦਿਕਾਂ ਦੇ ਪਦਾਰਥਾਂ ਨੂੰ ਕਾਂ ਦੀ ਦਿੱਤ ਵਾਂਗੂ ਸਮਝ ਲੈਂਦਾ ਹੈ। ਸਵਰਗ ਆਦਿਕਾਂ ਦੇ ਸੁਖਾਂ ਨੂੰ ਵੀ ਨਾਸਵੰਤ ਸਮਝਦਾ ਹੈ। ਧਰਤੀ ਦੇ ਸੁਖਾਂ 'ਚ ਵੀ ਉਹਨਾਂ ਚਿੱਤ ਨਹੀਂ ਪਰਚਦਾ। ਇਹ ਹਰੀ ਦੇ ਰਸ ਨੂੰ ਪੀ ਕੇ ਆਤਮ ਤ੍ਰਿਪਤੀ ਕਰਕੇ ਰੱਜ ਗਏ ਹਨ ਉਹ।
ਮਾਝ ਮਹੱਲਾ ਪੰਜਵਾਂ। ਤੂੰ ਜਲ ਨਿਧ ਹਮ ਮੀਨ ਤੁਮਾਰੇ।
ਮਹਾਰਾਜ ਸਾਹਿਬ ਨੇ ਸਰਬ ਵਿਆਪੀ ਰੂਪ ਜਾਣ ਕੇ ਉਹਦੇ ਵਿੱਚ ਜੁੜੇ ਰਹਿਣਾ। ਜੇ ਮਹਾਰਾਜ ਤੂੰ ਜਲ ਦਾ ਸਮੁੰਦਰ ਹੋਵੇ ਤਾਂ ਮੱਛ ਦੀ ਨਿਆਈਂ ਤੇਰੇ ਵਿੱਚ ਰਹਿਣ ਵਾਲੇ ਹੋ। ਤੂੰ ਮਹਾਰਾਜ ਜਲ ਨਿਧ, ਇਹ ਸਾਰਿਆਂ ਜਲਾਂ ਦਾ ਨਿਧੀ ਆਸਰਾ ਰੂਪ ਸਮੁੰਦਰ ਹੈ। ਇਹ ਸਮੁੰਦਰ ਰੂਪ ਪਰਮੇਸ਼ਰ, ਅਸੀਂ ਤੇਰੇ ਵਿੱਚ ਮੱਛਾਂ ਦੀ ਨਿਆਈਂ ਰਹਿਣ ਵਾਲੇ ਤੇਰੇ ਪਿਆਰੇ ਹਾਂ।
ਤੇਰਾ ਨਾਮ ਬੂੰਦ ਹਮ ਚਾਤ੍ਰਿਕ ਤੁਸਹਾਰੋ।
ਜੇ ਸੱਚੇ ਪਾਤਸ਼ਾਹ ਤੁਸੀਂ ਬੱਦਲ ਦੀ ਨਿਆਈ ਬਣ ਜਾਓ ਤੇ ਆਪ ਦਾ ਨਾਮ ਸ਼ਾਂਤੀ ਬੂੰਦ ਹੈ। ਅਸੀਂ ਬੰਦੂਹਾਂ ਦੀ ਨਿਆਈ ਕੋਹ ਵਾਲੇ ਹਾਂ, ਕੋਈ ਸ਼ਾਂਤੀ ਬੂੰਦ ਰੂਪੀ ਨਾਮ ਦੇ ਤਿਹਾਏ ਹਾਂ।
ਤੁਮਰੀ ਆਸ ਪਿਆਸਾ ਤੁਮਰੀ,
ਸਾਡੀ ਆਸ ਹੈ ਮਨ ਕਰਕੇ, ਸਾਡੀ ਪਿਆਸ ਲੱਗੀ ਹੈ ਤਨ ਕਰਕੇ ਸਾਨੂੰ।
ਤੁਮ ਹੀ ਸੰਗ ਮਨ ਲੀਨਾ ਜੀ।
ਸਾਡੇ ਨਾਲ ਹੀ ਸੱਚੇ ਪਾਤਸ਼ਾਹ ਸਾਡਾ ਮਨ ਲੀਨ ਹੋਇਆ ਹੋਇਆ ਹੈ, ਹੋਰ ਪਾਸੇ ਹੁਣ ਜਾਂਦਾ ਨਹੀਂ ਹੈ।
ਜਿਉ ਬਾਰਕ ਪੀ ਖੀਰ ਅਘਾਵੈ,
ਜਿਵੇਂ ਛੋਟਾ ਬੱਚਾ ਦੰਦੀਆਂ ਤੋਂ ਬਗੈਰ ਜਿਹੜਾ ਹੁੰਦਾ ਹੈ, ਉਹ ਮਾਤਾ ਦੇ ਆਸਣ ਦਾ ਦੁੱਧ ਪੀ ਕੇ ਤ੍ਰਿਪਤ ਹੁੰਦਾ ਹੈ।
ਜਿਉ ਨਿਰਧਨ ਧਨ ਦੇਖ ਸੁਖ ਪਾਵੈ,
ਐ ਹੋ ਸਤਿਗੁਰੂ ਆਪ ਦਾ ਉਪਦੇਸ਼ ਰੂਪੀ ਨਾਮ ਆਸਣ ਦੁਆਰਾ ਅਸੀਂ ਅੰਮ੍ਰਿਤ ਨਾਮ ਦੁੱਧ ਨੂੰ ਪੀ ਕੇ ਵੀ ਕਰਦੇ ਹਾਂ, ਰਾਜਦੇ ਹਾਂ।
ਜਿਉ ਨਿਰਧਨ ਧਨ ਦੇਖ ਸੁਖ ਪਾਵੈ।
ਜਿਵੇਂ ਕੰਗਾਲ ਆਦਮੀ ਨੂੰ ਧਨ ਕੋਲੇ ਨਾ ਮਿਲਦਾ ਹੋਵੇ, ਧਨ ਮਿਲ ਗਏ, ਉਹ ਧਨ ਨੂੰ ਵੇਖ ਕੇ ਸੁਖ ਪਾਉਂਦਾ ਹੈ।
ਕਿਰਪਾਵੰਤ ਜਲ ਪੀਵਤ ਠੰਡਾ,
ਕਿਵੇਂ ਮਹਾਰਾਜ ਕਹਿ ਕਬੀਰ ਦੇ ਤੁਮ ਹੈ ਸੋਈ ਜਾ ਕੋ ਹਿਰਦੇ ਨਾਮ ਨਾ ਹੋਈ। ਅਸੀਂ ਮਹਾਰਾਜ ਨਾਮ ਰੂਪੀ ਧਨ ਦੀ ਪ੍ਰਾਪਤੀ ਕਰਕੇ ਪ੍ਰਸੰਨ ਹੁੰਦੇ ਹਾਂ।
ਕਿਰਪਾਵੰਤ ਜਲ ਪੀਵਤ ਠੰਡਾ,
ਜਿਵੇਂ ਜਿਹਨੂੰ ਬਹੁਤੀ ਤੇਹ ਲੱਗੀ ਹੋਵੇ, ਪਿਆਸ ਲੱਗੀ ਹੋਵੇ, ਉਹਨੂੰ ਠੰਡਾ ਪਾਣੀ ਪੀਣ ਕਰਕੇ ਪ੍ਰਸੰਨਤਾ ਹੁੰਦੀ ਹੈ।
ਇਉ ਹਰ ਸੰਗ ਇਉ ਮਨ ਭੀਨਾ ਜੀ।
ਇਹ ਸੱਚੇ ਪਾਤਸ਼ਾਹ ਤੇਰੇ ਦਰਸ਼ਨਾਂ ਦੇ ਅਸੀਂ ਪਿਆਸੇ ਤਿਹਾਏ ਹਾਂ। ਆਪਦੇ ਨਾਲ ਸਾਡਾ ਮਨ ਭਿੱਜਿਆ ਹੋਇਆ, ਹਰ ਵਕਤ ਮਿਲਿਆ ਰਹਿੰਦਾ ਹੈ ਜੀ।
ਜਿਉ ਅੰਧਿਆਰੈ ਦੀਪਕ ਪ੍ਰਗਾਸਾ,
ਜਿਸ ਪ੍ਰਕਾਰ ਜਿੱਥੇ ਹਨੇਰਾ ਹੋਵੇ, ਹੱਥ ਪਸਾਰਿਆ ਦਿਸੇ ਨਾ, ਦੀਵੇ ਦੀ ਰੋਸ਼ਨੀ ਹੋਵੇ, ਚਾਨਣ ਹੋ ਜਾਂਦਾ ਹੈ। ਇਹ ਅਗਿਆਨ ਦੇ ਹਨੇਰੇ ਕਰਕੇ ਮਹਾਰਾਜ ਕੁਝ ਨਹੀਂ ਦਿਖਦਾ। ਆਪਦੇ ਸਤਿਗੁਰ ਸ਼ਬਦ ਉਜਾਰੇ ਦੀਪਾ ਜੈਸੇ ਅੰਧਕਾਰ ਤੋਂ ਮੰਦਰ ਰਤਨ ਕੋਹ ਦੀ ਖੁੱਲੀ ਨੂੰ ਪਏ ਪ੍ਰਕਾਸ਼ ਹੋ ਜਾਂਦਾ ਹੈ।
ਭਰਤਾ ਚਿਤਵਤ ਪੂਰਨ ਆਸਾ।
ਜਿਵੇਂ ਕਿਸੇ ਇਸਤਰੀ ਦਾ ਪਤੀ ਪਤਿਬਰਤਾ ਇਸ ਦਾ ਪਰਦੇਸ 'ਚ ਗਿਆ ਹੋਵੇ, ਉਹ ਚਿੜਕਦੀ ਰਹੇ ਕਿ ਮੈਨੂੰ ਕਦੋਂ ਦਰਸ਼ਨ ਹੋਣ, ਆ ਕੇ ਉਹਦੀ ਆਸ਼ਾ ਪੂਰੀ ਕਰ ਉਹਨੂੰ ਜਿਵੇਂ ਪ੍ਰਸੰਨਤਾ ਹੁੰਦੀ ਹੈ। ਐ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਅਨਾਤਮ ਦੋਸ਼ੀ ਹਾਂ ਅਤੇ ਤੂੰ ਪਰਮੇਸ਼ਰ ਆਤਮ ਦੋਸ਼ੀ ਹੈ। ਜਦੋਂ ਸਾਡੇ ਅੰਦਰ ਸਾਖਾਤ ਹੋ ਕੇ ਪ੍ਰਗਟ ਹੁੰਦਾ, ਆਸ਼ਾ ਪੂਰੀਆਂ ਕਰ ਦਿੰਦਾ ਹੈ।
ਮਿਲ ਪ੍ਰੀਤਮ ਜਿਉ ਹੋਤ ਆਨੰਦਾ,
ਜਿਵੇਂ ਕੋਈ ਦਾ ਕੋਈ ਸੱਜਣ ਪਿਆਰਾ ਵਿਛੜਿਆ ਹੋਇਆ ਹੋਵੇ, ਉਹ ਚਿਰ ਮਗਰੋਂ ਪਰਦੇਸ ਤੋਂ ਆ ਕੇ ਮਿਲ ਕੇ ਉਹਦੇ ਨਾਲ ਮਿਲ ਕੇ ਪਿਛਲੀਆਂ ਗੱਲਾਂ ਸਾਰੀਆਂ ਭੁੱਲ ਜਾਂਦੀਆਂ, ਅੱਗੇ ਨੂੰ ਕੋਈ ਇੱਛਾ ਨਹੀਂ ਹੁੰਦੀ। ਉਸ ਵੇਲੇ ਚੇਤਾ ਭੁੱਲਣੇ ਕਰਕੇ ਆਨੰਦ ਪ੍ਰਾਪਤ ਹੁੰਦਾ ਚਿੱਤ ਦੀ ਇਕਾਗਰਤਾ ਵਿੱਚ।
ਇਉ ਹਰ ਰੰਗ ਮਨ ਰੰਗੀਨਾ ਜੀ।
ਇਹ ਹਰੀ ਤੂੰ ਸਾਡਾ ਸੱਜਣ ਪਿਆਰਾ ਹੈ, ਆਪਦੇ ਰੰਗ ਪ੍ਰੇਮ ਵਿੱਚ ਮਨ ਰੰਗੀਨਾ ਰੰਗਣਾ ਕੀਤਾ ਹੈ, ਪੂਰਾ ਰੰਗਿਆ ਹੈ।
ਸੰਤਨ ਮੂਕੋ ਹਰ ਮਾਰਗ ਪਾਇਆ,
ਇਹ ਸੰਤਾਂ ਜਿਹਨਾਂ ਨੇ ਸਤਿਗੁਰੂ ਰਾਮਦਾਸ ਸਾਹਿਬ ਜੀ ਸੰਤਾਂ ਨੇ, ਸਤਿਗੁਰੂ ਨਾਨਕ ਗੁਰੂ ਅੰਗਦ ਸਾਹਿਬ ਜੀ, ਅਮਰਦਾਸ ਸਾਹਿਬ ਸੰਤਾਂ ਨੇ ਹਰੀ ਦੇ ਮਾਰਗ ਰੱਖ ਕੇ ਭਗਤੀ ਸਾਹਿਤ ਗਿਆਨ ਦੇ ਮਾਰਗ 'ਚ ਪਾ ਦਿੱਤਾ ਹੈ।
ਸਾਧ ਕਿਰਪਾਲ ਹਰ ਸੰਗ ਬੁਝਾਇਆ।
ਸਾਧੂ ਉਹ ਕਿਰਪਾਲੂ ਹੈ ਭਾਈ ਬੁੱਢਾ ਸਾਹਿਬ, ਉਹਨੇ ਹਰੀ ਦੇ ਨਾਲ ਸਾਡਾ ਮਨ ਗੁਝਾ ਹੀ ਦਿੱਤਾ, ਹਰ ਵਕਤ ਜੁੜ ਗਿਆ, ਜਿਵੇਂ ਬੱਚਾ ਮਾਤਾ ਦੇ ਆਸਣ ਦੇ ਦੁੱਧ ਵਿੱਚ ਗਿੱਝ ਜਾਂਦਾ ਹੈ।
ਹਰ ਹਮਰਾ ਹਮ ਹਰ ਕੇ ਦਾਸੇ।
ਅਕਾਲ ਪੁਰਖ ਸਾਡਾ, ਅਸੀਂ ਅਕਾਲ ਪੁਰਖ ਦੇ ਸੇਵਕ ਹਾਂ।
ਨਾਨਕ ਸ਼ਬਦ ਗੁਰੂ ਸਚ ਦੀਨਾ ਜੀ।
ਇਹ ਗੁਰੂ ਸਾਹਿਬ ਜੀ ਸੱਚਾ ਸ਼ਬਦ ਸਤਿਨਾਮ ਦਾ ਬਖਸ਼ਣਾ ਕੀਤਾ ਹੈ ਪਿਆਰੇ ਜੀ।
ਮਾਝ ਮਹੱਲਾ ਪੰਜਵਾਂ। ਅੰਮ੍ਰਿਤ ਨਾਮ ਸਦਾ ਨਿਰਮਲੀਆ।
ਇਹ ਭਾਈ ਅਮਰ ਕਰਨ ਵਾਲਾ ਪਰਮੇਸ਼ਰ ਦਾ ਨਾਮ ਸਦਾ ਹੀ ਨਿਰਮਲ ਉਜਲ ਹੈ।
ਸੁਖਦਾਈ ਦੂਖ ਬਿਦਾਰਨ ਹਰੀਆ।
ਉਹ ਸੁੱਖਾਂ ਦੇ ਦੇਣ ਵਾਲਾ, ਸਾਰੇ ਦੁੱਖਾਂ ਨੂੰ ਬਿਦਾਰਨ ਕੱਟ ਕੇ ਛੁਡਾ ਦੇਣ ਵਾਲਾ ਹੈ। ਹਰੀਆ ਲਾਡ ਦੇ ਨਾਲ ਹਰੀ ਨੂੰ ਹਰੀਆ ਕਹਿਤਾ, ਉਹ ਹਰੀ ਐਸਾ ਹੈ।
ਅਵਰ ਸਾਧ ਚਖ ਸਗਲੇ ਦੇਖੇ।
ਉਹ ਸਾਰੇ ਸਵਾਦ ਚੱਖ ਚੱਖ ਕੇ ਦੇਖਣਾ ਕੀਤੇ ਹਨ।
ਮਨ ਹਰ ਰਸ ਸਭ ਤੇ ਮੀਠਾ ਜੀ।
ਜੋਗਾ ਨਾਲ ਭੋਗਾ ਆਨੰਦ ਆਦਿਕ ਜਿੰਨੇ ਸਾਰੇ ਨਾਲ ਹਰੀ ਦਾ ਰਸ ਬਹੁਤ ਮਨ ਨੂੰ ਮਿੱਠਾ ਪਿਆਰਾ ਲੱਗਾ ਹੈ ਪਿਆਰੇ ਜੀ।
ਜੋ ਜੋ ਪੀਵੈ ਸੋ ਤ੍ਰਿਪਤਾਵੈ।
ਜਿਹੜੇ ਜਿਹੜੇ ਅੰਮ੍ਰਿਤ ਨਾਮ ਨੂੰ ਸਰਵਣ ਕਰਕੇ ਮਨਨ ਕਰਨ ਲਈ ਪੀਣਗੇ, ਉਹ ਤ੍ਰਿਪਤੀ 'ਚ ਆ ਜਾਣਗੇ, ਪੂਰੇ ਰੱਜ ਜਾਣਗੇ।
ਅਮਰ ਹੋਵੈ ਜੋ ਨਾਮ ਰਸ ਪਾਵੈ।
ਜੋ ਕੋਈ ਭਾਈ ਮਹਾਰਾਜ ਦੇ ਨਾਮ ਰਸ ਨੂੰ ਪਾਵੇਗਾ, ਉਹ ਅਮਰ ਹੋ ਜਾਏਗਾ, ਮਰਨ ਤੋਂ ਰਹਿਤ ਹੋ ਜਾਏਗਾ।
ਨਾਮ ਨਿਧਾਨ ਤਿਸਹਿ ਪ੍ਰਾਪਤ।
ਉਹਨਾਂ ਨੂੰ ਸੱਚੇ ਪਾਤਸ਼ਾਹ ਦੇ ਨਾਮ ਦਾ ਖਜ਼ਾਨਾ ਪ੍ਰਾਪਤ ਹੋਵੇਗਾ।
ਜਿਸ ਸ਼ਬਦ ਗੁਰੂ ਮਨ ਬੂਠਾ ਜੀ।
ਜਿਹਦੇ ਮਨ 'ਚ ਗੁਰੂ ਸਾਹਿਬ ਦਾ ਉਪਦੇਸ਼ ਮਨ 'ਚ ਵਸ ਜਾਏਗਾ, ਉਹਨੂੰ ਨਾਮ ਦੇ ਖਜ਼ਾਨੇ ਦੀ ਦਾਤ ਮਿਲੇਗੀ।
ਜਿਨ ਹਰ ਰਸ ਪਾਇਆ ਸੋ ਤ੍ਰਿਪਤ ਅਘਾਨਾ।
ਜਿਨ੍ਹਾਂ ਨੇ ਹਰੀ ਦੇ ਨਾਮ ਰਸ ਨੂੰ ਪਾਉਣਾ ਕੀਤਾ ਹੈ, ਉਹ ਆਤਮ ਤ੍ਰਿਪਤੀ ਕਰਕੇ ਪੂਰਨ ਰੱਜ ਗਿਆ ਹੈ।
ਜਿਨ ਹਰ ਸਾਦ ਪਾਇਆ ਸੋ ਨਾਹਿ ਡੁਲਾਨਾ।
ਜਿਨ੍ਹਾਂ ਨੂੰ ਹਰੀ ਦਾ ਰਸ ਆ ਗਿਆ, ਵਿਸ਼ਿਆਂ ਦੇ ਵਿੱਚ, ਵਿਕਾਰਾਂ ਵਿੱਚ, ਪਦਾਰਥਾਂ ਦੇ ਲਾਲਚ ਨਹੀਂ ਡੋਲਦਾ, ਛੱਡੇ ਲਾਲਚ ਦੁਨੀ ਕੇ ਹਰ ਸੋ ਲਿਵ ਲਾਈ।
ਤਿਸਹਿ ਪ੍ਰਾਪਤ ਹਰ ਹਰ ਨਾਮਾ।
ਉਹਨਾਂ ਪੁਰਖਾਂ ਨੂੰ ਪਰਮੇਸ਼ਰ ਹਰੀ ਰਾਜੇ ਸਭ ਨੂੰ ਹਰੇ ਭਰੇ ਕਰਨ ਵਾਲਾ ਹੈ, ਅੰਮ੍ਰਿਤ ਨਾਮ ਪ੍ਰਾਪਤ ਹੁੰਦਾ ਹੈ।
ਜਿਸ ਮਸਤਕ ਭਾਗ ਈਠਾ ਜੀ।
ਜਿਹਦੇ ਭਾਈ ਮੱਥੇ ਦੇ ਭਾਗ ਇੱਛਾ ਨੂੰ ਪਿਆਰੇ, ਚੰਗੇ ਭਾਗ ਹਨ ਉਹ ਪਿਆਰੇ।
ਹਰ ਇੱਕ ਹੱਥ ਆਇਆ ਵਰਸਾਣੇ ਬਹ ਤੇਰੇ।
ਵੇਖੋ, ਸਤਿਗੁਰੂ ਨਾਨਕ ਦੇਵ ਦੇ ਹੱਥ ਆਇਆ ਪ੍ਰਾਪਤ, ਉਹਨਾਂ ਦੇ ਲੱਖਾਂ ਕਰੋੜਾਂ ਬਰਸ ਆ ਗਏ।
ਤਿਸ ਲਗ ਮੁਕਤ ਭਏ ਘਨੇਰੇ।
ਉਹਨਾਂ ਦੇ ਰਹਾ ਜਹਾਜ਼ ਵਰਗੇ ਜੀਵਨ ਬਣਾਏ ਹੋਏ ਸਿੱਖਾਂ ਦੇ, ਉਹਨਾਂ ਇਲਾਕੇ ਵੀ ਘਣੇ ਮੁਕਤ ਹੋ ਗਏ।
ਨਾਮ ਨਿਧਾਨਾ ਗੁਰਮੁਖ ਪਾਈਐ।
ਗੁਰਮੁਖਾਂ ਦੀ ਸੰਗਤ ਕਰਕੇ ਮਹਾਰਾਜ ਦੇ ਨਾਮ ਦਾ ਖਜ਼ਾਨਾ ਪਾਈਦਾ ਹੈ।
ਕਹੋ ਨਾਨਕ ਵਿਰਲੀ ਦੀਠਾ ਜੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਕਿਸੇ ਕਿਸੇ ਬਿਰਲੇ ਨੇ ਸੰਗਤ ਵਿੱਚ ਅੰਮ੍ਰਿਤ ਨਾਮ ਨੂੰ ਦਰਸ਼ਨ ਕੀਤੇ ਹਨ ਪਿਆਰੇ ਜੀ।